ਤੋਂ ਪਹਿਲਾਂ ਤਾਂ ਚੈਨਲ ਨੂੰ ਦੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਾਬਾ ਬਲਕਾਰ ਸਿੰਘ ਜੀ, ਯੁਵਕ ਸੇਵਾਵਾਂ ਕਲੱਬ ਮੱਲਾਂਵਾਲਾ ਔਰ ਗੁਰਮਤਿ ਪ੍ਰਚਾਰ ਜਥਾ ਮੱਲਾਂਵਾਲਾ, ਇਹਨਾਂ ਵੱਲੋਂ ਵਿਸ਼ਵ ਸਿੱਖ ਕੌਂਸਲ ਦੇ ਸਹਿਯੋਗ ਨਾਲ ਔਰ ਮੀਰੀ ਪੀਰੀ ਜਿਹੜੀ ਸੰਸਥਾ ਆ ਸਲੀਣਾ ਸਾਹਿਬ, ਉਹਨਾਂ ਸਾਰਿਆਂ ਦੇ ਸਾਂਝੇ ਉਦਮਾਂ ਦੇ ਸਦਕਾ ਪਿਛਲੇ ਬਹੁਤ ਸਾਰੇ ਦਿਨਾਂ ਦੇ ਵਿੱਚ ਇਹਨਾਂ ਨੇ ਰਲ ਮਿਲ ਕੇ ਵੱਖਰੇ ਵੱਖਰੇ ਥਾਵਾਂ ਤੇ ਜਾ ਕੇ, ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਵਾ ਉਹ ਪ੍ਰਚਾਰ ਕੀਤਾ। ਗੁਰਮਤਿ ਨਾਲ ਸੰਬੰਧਿਤ ਧਾਰਮਿਕ ਪ੍ਰੀਖਿਆਵਾਂ ਨੇ ਜਿਹੜੀਆਂ ਉਹ ਇਹਨਾਂ ਨੇ ਆਰਗੇਨਾਈਜ਼ ਕੀਤੀਆਂ ਔਰ ਇਹਨਾਂ ਧਾਰਮਿਕ ਪ੍ਰੀਖਿਆਵਾਂ ਦਾ ਨਤੀਜਾ ਵਾ ਜਿਹੜਾ ਉਹ ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੇ ਵਿੱਚ ਜਿਹੜਾ ਵਾ ਉਹ ਐਲਾਨਿਆ ਗਿਆ। ਇਸ ਦੇ ਨਾਲ ਹੀ ਇਸ ਪੂਰੇ ਦੇ ਪੂਰੇ ਸਮਾਗਮ ਦੀ ਆਰੰਭਤਾ ਜਿਹੜੀ ਉਹ ਬੱਚਿਆਂ ਵੱਲੋਂ ਸ਼ਬਦ ਗਾਇਨ ਦੇ ਨਾਲ ਕੀਤੀ ਗਈ।
ਹਾਂਜੀ ਬਾਬਾ ਜੀ, ਸਕੂਲ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਬੜੀ ਮਹਾਨ ਕਿਰਪਾ ਕੀਤੀ ਹੈ ਕਿ ਸਾਡੇ ਕੋਲੋਂ ਇਹ ਸੇਵਾ ਲਈ ਹੈ। ਕੁਝ ਦਿਨ ਪਹਿਲਾਂ ਇਸ ਇਲਾਕੇ ਵਿੱਚ ਵਿਸ਼ਵ ਸਿੱਖ ਕੌਂਸਲ ਅਤੇ ਗੁਰਮਤਿ ਪ੍ਰਚਾਰ ਜਥਾ ਸਿੰਘਾਂ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਸੀ, ਜਿਹਦੇ ਵਿੱਚ ਅਸੀਂ 10 ਪਿੰਡਾਂ ਨੂੰ ਚੁਣਿਆ ਸੀਗਾ। 10 ਪਿੰਡਾਂ ਵਿੱਚ ਇੱਕ ਪਿੰਡ 'ਚ 3 ਦਿਨ ਸਮਾਗਮ ਕੀਤੇ ਗਏ। ਪਹਿਲੇ ਦਿਨ ਫਿਲਮ ਵਿਖਾਈ ਗਈ, ਦੂਜੇ ਦੇ 2 ਦਿਨ ਗੁਰਮਤਿ ਦੀਆਂ ਕਲਾਸਾਂ ਲਈਆਂ ਗਈਆਂ ਅਤੇ ਨਾਲ ਰਾਤ ਨੂੰ ਕਥਾ ਕੀਤੀ ਗਈ। ਔਰ ਅੱਜ 10 ਦਿਨਾਂ ਦੇ ਬੱਚੇ ਇਕੱਠੇ ਕਰਕੇ, 10 ਪਿੰਡਾਂ ਦੇ ਬੱਚੇ ਇਕੱਠੇ ਕਰਕੇ ਇੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਗੁਰਮਤਿ ਬੱਚਿਆਂ ਨੂੰ ਗੁਰਮਤਿ ਦੇ ਧਾਰਨੀ ਹੋਣ ਦੇ ਸਿੱਖਿਆ ਦਿੱਤੀ ਗਈ ਗੁਰਮਤਿ ਦੀ। ਕੁਛ ਸਿੱਖ ਇਤਿਹਾਸ ਬਾਰੇ ਸਿਲੇਬਸ ਵੰਡਿਆ ਗਿਆ, ਬੱਚਿਆਂ ਦੇ ਪੇਪਰ ਲਏ ਗਏ ਔਰ ਉਸ ਤੋਂ ਬਾਅਦ ਉਹਨਾਂ ਦੀ ਪ੍ਰੀਖਿਆ ਲਈ ਗਈ। ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇੱਥੇ ਕਵੀਸ਼ਰੀ ਮੁਕਾਬਲੇ, ਨਾਲ ਨਾਲ ਭਾਸ਼ਣ ਮੁਕਾਬਲੇ, ਨਾਲ ਗੱਤਕੇ ਦੇ ਜੌਹਰ ਵਿਖਾਏ ਗਏ। ਔਰ ਇਹ ਮੈਂ ਗੱਲ ਕਹਿਣਾ ਚਾਹੁੰਦਾ ਹੈ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਹੈ ਆਪਣੇ ਆਪ ਨੂੰ ਫਰਜ਼ ਨੂੰ ਪਛਾਣਦੇ ਹੋਏ ਆਪਾਂ ਪੂਰੇ ਪੰਜਾਬ ਦੇ ਵਿੱਚ ਹੀ ਪਿੰਡਾਂ ਪਿੰਡਾਂ ਜਾ ਕੇ ਬੱਚਿਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਲਾਈਏ ਔਰ ਗੁਰਮਤਿ ਵਿਚਾਰਾਂ ਕਰਕੇ ਆਪਾਂ ਗੁਰਮਤਿ ਦਾ ਪ੍ਰਚਾਰ ਕਰੀਏ, ਕਿਉਂਕਿ ਸਭ ਤੋਂ ਵੱਡਾ ਪੁੰਨ ਹੈ ਕਿਸੇ ਨੂੰ ਗੁਰੂ ਨਾਲ ਜੋੜ ਦੇਣਾ, ਸਭ ਤੋਂ ਵੱਡਾ ਪਾਪ ਹੈ ਕਿਸੇ ਨੂੰ ਗੁਰੂ ਨਾਲੋਂ ਤੋੜ ਦੇਣਾ। ਔਰ ਇਹ ਉਪਰਾਲੇ ਹੋ ਰਹੇ ਨੇ। ਅਸੀਂ ਆਸ ਕਰਦੇ ਹਾਂ ਅੱਗੇ ਵਾਸਤੇ ਵੀ ਇਸ ਤਰ੍ਹਾਂ ਗੁਰੂ ਕਿਰਪਾ ਕਰੇ, ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਉਪਰਾਲਾ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਫਤਿਹ ਪ੍ਰਵਾਨ ਕਰੋ ਸੰਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫੱਤੇਵਾਲਾ ਵਿਖੇ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੈਕੰਡਰੀ ਸਕੂਲ ਦੇ ਵਿੱਚ ਜੋ ਪ੍ਰੋਗਰਾਮ ਰੱਖਿਆ ਗਿਆ ਸੀ, ਬਹੁਤ ਹੀ ਚੰਗਾ ਉਪਰਾਲਾ ਹੈ ਭਾਈ ਬਲਕਾਰ ਸਿੰਘ ਔਰ ਭਾਈ ਗੁਰਨੇਕ ਸਿੰਘ ਹੋਰਾਂ ਵੱਲੋਂ, ਜੋ ਬਹੁਤ ਸੇਵਾਵਾਂ ਕਰ ਰਿਹਾ ਪਿੰਡ ਪਿੰਡ ਜਾ ਕੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਸਿਖਲਾਈ ਦੇ ਕੇ ਜੋ ਸਿੱਖ ਧਰਮ ਦੇ ਨਾਲ ਜੋੜਿਆ ਜਾ ਰਿਹਾ ਔਰ ਇਤਿਹਾਸ ਬਾਰੇ ਦੱਸਿਆ ਜਾ ਰਿਹਾ। ਉਸ ਉਪਰਾਲੇ ਤਹਿਤ ਅੱਜ ਸਾਡੇ ਜਿਹੜੇ ਪ੍ਰਿੰਸੀਪਲ ਸਰਦਾਰ ਲਖਵੀਰ ਸਿੰਘ ਜੀ ਬਹੁਤ ਹੀ ਸੂਝਵਾਨ ਤੇ ਜਿਹੜੇ ਸ਼ੁਰੂ ਸ਼ੁਰੂ ਤੋਂ ਹੀ ਉਪਰਾਲੇ ਕਰਦੇ। ਅੱਜ ਇੱਥੇ ਇੱਕ ਸਾਰੇ ਲਾਗੇ ਲਾਗੇ ਜੋ 10-15 ਪਿੰਡਾਂ ਦਾ ਜਿਹੜੇ ਬੱਚਿਆਂ ਨੂੰ ਜਿਹੜਾ ਅੱਜ ਪ੍ਰਚਾਰ ਕਰਕੇ ਪਰ ਉਹ ਅੱਜ ਪ੍ਰੋਗਰਾਮ ਰੱਖਿਆ ਗਿਆ, ਬਹੁਤ ਹੀ ਬੜਾ ਵੱਡਾ ਨੇਕ ਉਪਰਾਲਾ ਹੈ। ਔਰ ਮੈਂ ਸੰਗਤ ਅੱਗੇ ਅਪੀਲ ਕਰਦਾ ਹਾਂ ਕਿ ਅੱਜ ਸਾਨੂੰ ਆਪਣਾ ਹਰ ਇੱਕ ਸਿੱਖ ਨੂੰ ਅੱਜ ਲੋੜ ਹੈ ਕਿ ਉਹ ਆਪਣੇ ਬੱਚਿਆਂ ਨੂੰ ਸੁਚੇਤ ਕਰਨ, ਕਿਉਂਕਿ ਜੇ ਆਪਾਂ ਦੇਖ ਰਹੇ ਹਾਂ ਸਮੇਂ ਸਮੇਂ ਨਾਲ ਜਿਹੜੇ ਅੱਜ ਆਪਾਂ ਸਭ ਤੋਂ ਵੱਡੀ ਜਿਹੜੀ ਅੱਜ ਪੰਜਾਬ ਦਾ ਮੁੱਦਾ ਜਿਹੜਾ ਇੱਕ ਨਸ਼ਾ ਬਣ ਚੁੱਕਾ ਹੈ। ਤਾਂ ਮੈਂ ਇਹ ਗੱਲ ਕਰਾਂਗਾ ਵੀ ਇਹ ਸਭ ਤੋਂ ਵੱਡਾ ਜਿਹੜਾ ਹੱਲ ਇਹੀ ਹੈ ਵੀ ਆਪਾਂ ਆਪਣੇ ਬੱਚੇ ਸਾਂਭੀਏ, ਚੰਗੀ ਸੰਗਤ ਵਿੱਚ ਲਿਆ ਕੇ ਜੋ ਚੰਗੀ ਸੋਚ ਬੱਚੇ ਨੂੰ ਕਿੱਥੋਂ ਮਿਲਣੀ, ਉਹ ਸਾਡੇ ਗਿਆਨ ਰਾਹੀਂ ਮਿਲਣੀ ਹੈ। ਕਿਉਂਕਿ ਜਿਹੜਾ ਨਸ਼ਾ ਹੈ, ਨਸ਼ਾ ਜਿਹੜਾ ਹੈ ਉਹ ਇੱਕ ਮਾਨਸਿਕ ਬਿਮਾਰੀ, ਉਹ ਸਰੀਰਕ ਬਿਮਾਰੀ ਨਹੀਂ। ਜਿਹੜੀਆਂ ਸਰਕਾਰਾਂ ਤੁਸੀਂ ਵੇਖ ਰਹੇ ਹੋ ਸਮੇਂ-ਸਮੇਂ ਨਾਲ ਬੜੇ ਵੱਡੇ ਵੱਡੇ ਉਹ ਪ੍ਰੋਗਰਾਮ ਉਲੀਕ ਰਹੀਆਂ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਮਤਲਬ ਜਿਵੇਂ ਅੱਜ ਇੱਕ ਬੜਾ ਵੱਡੇ ਲੈਵਲ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ, ਇਹ ਸਾਡੇ ਪੰਜਾਬ ਦਾ ਦੁਖਾਂਤ ਹੈ। ਪਰ ਉਹਦਾ ਜਿਹੜਾ ਸਹੀ ਹੱਲ ਸਰਕਾਰਾਂ ਨੂੰ ਨਹੀਂ ਪਤਾ। ਉਹ ਬੜੇ ਵੱਡੇ ਇੱਕ ਨਾ ਜਿਵੇਂ ਤਾਨਾਸ਼ਾਹੀ ਪੁਲਿਸ ਨੂੰ ਦੇਤਾ ਜੀ ਤੁਸੀਂ ਨਸ਼ਾ ਬੰਦ ਕਰਾ ਦਿਓ। ਵੇਖੋ, ਨਸ਼ਾ ਬੰਦ ਨਹੀਂ ਹੋ ਸਕਦਾ ਸੰਗਤ ਜੀ। ਨਸ਼ੇ ਜਿਹੜਾ ਬੰਦ ਹੋਣ ਦਾ ਸਭ ਤੋਂ ਵੱਡਾ ਉਪਰਾਲਾ ਜਿਹੜਾ ਸਾਨੂੰ ਅੱਜ ਨੇਕ ਉਪਰਾਲਾ ਇਹ ਲੱਗਿਆ ਵੀ ਜੋ ਅੱਜ ਜਿਹੜਾ ਬਾਬਾ ਜੀ ਹੋਰਾਂ ਨੇ ਜਾਂ ਜਿਹੜੇ ਜਿੰਨਾ ਵੀ ਸਮੂਹ ਜਿਹੜਾ ਸਕੂਲ ਦਾ ਸਟਾਫ ਹੈ, ਸਰਦਾਰ ਲਖਵੀਰ ਸਿੰਘ ਹਰੀ ਔਰ ਸਟਾਫ ਨੇ ਜਿਹੜਾ ਸਹਿਯੋਗ ਕੀਤਾ ਵੀ ਅਸੀਂ ਆਪਣੇ ਬੱਚਿਆਂ ਨੂੰ ਸੁਚੇਤ ਕਰੀਏ, ਗੁਰਬਾਣੀ ਨਾਲ ਜੋੜੀਏ, ਗੁਰੂ ਨਾਲ ਜੋੜ ਕੇ ਔਰ ਉਹਨਾਂ ਨੂੰ ਆਪਣਾ ਦੱਸੀਏ ਵੀ ਤੁਹਾਡੇ ਜੀਵਨ ਵਾਸਤੇ ਚੰਗਾ ਤੇ ਮਾੜਾ ਕੀ ਹੈ। ਦੇਖੋ, ਅਸੀਂ ਦੇਖ ਰਹੇ ਵੀ ਇੱਥੇ ਜਿਹੜੇ ਨਸ਼ਿਆਂ ਦੇ ਵਿਰੁੱਧ ਆਪਾਂ ਹਰ ਥਾਂ ਤੇ ਇੱਥੇ ਠੇਕੇ ਵੀ ਸ਼ਰਾਬਾਂ ਦੇ ਖੁੱਲ੍ਹ ਚੁੱਕੇ ਆ, ਪਰ ਜਿਹੜੇ ਸਾਡੇ ਸੂਝਵਾਨ ਲੋਕ ਨੇ ਜਿਹੜੇ ਗੁਰੂ ਦੀ ਮੱਤ ਅਨੁਸਾਰ ਚੱਲਦੇ ਆ ਤੇ ਉਹ ਉਹਨਾਂ ਦੇ ਨਾਲ ਉਹ ਉੱਥੇ ਨਹੀਂ ਜਾ ਰਹੇ। ਇਸ ਕਰਕੇ ਜਿਹੜਾ ਨਸ਼ਾ ਜਿਹੜਾ ਹੈ ਇਹ ਸਰਕਾਰਾਂ ਕੀ ਕਰ ਰਹੀਆਂ ਹੁਣ ਦੇਖੋ, ਜੇ ਆਪਾਂ ਗੱਲ ਕਰੀਏ ਵੀ ਨਸ਼ਾ ਦਾ ਕੋਈ ਇੱਕ ਆਪਾਂ ਮੈਡੀਕਲ ਤੋਂ ਦਵਾਈ ਤਾਂ ਆਈ ਉਹ ਖੰਘ ਜ਼ੁਕਾਮ ਵਾਸਤੇ, ਜੇ ਕੋਈ ਨੌਜਵਾਨ ਉਹਨੂੰ ਇੱਕ ਨਸ਼ਾ ਬਣਾ ਕੇ ਉਹਨੂੰ ਕਰ ਰਿਹਾ ਤੇ ਉਹ ਕੀ ਹੱਲ ਕੀ ਹੁੰਦਾ? ਆਪਾਂ ਉਹਨੂੰ ਬੰਦ ਕਰਾ ਦਿਆਂਗੇ ਤੇ ਕੋਈ ਹੋਰ ਚੀਜ਼ ਆ ਜਾਏਗੀ। ਇਸ ਕਰਕੇ ਜਿਹੜਾ ਅੱਜ ਉਪਰਾਲਾ ਤੇ ਬਹੁਤ ਚੰਗਾ ਲੱਗਿਆ ਜਿਹੜੇ ਅੱਜ ਬਾਬਾ ਜੀ, ਤੇ ਮੈਂ ਤਾਂ ਹਰ ਇੱਕ ਸਿੱਖ ਨੂੰ ਕਹਿੰਦਾ ਔਰ ਜਿੰਨੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਵੀ ਅੱਜ ਸਾਨੂੰ ਜਿਹੜੇ ਇਹ ਥੱਲੇ ਗਰਾਊਂਡ ਲੈਵਲ ਤੇ ਆ ਕੇ ਸਾਡੇ ਬੱਚਿਆਂ 'ਚ ਵਿਚਰਨਾ ਚਾਹੀਦਾ। ਸਾਨੂੰ ਹਰ ਇੱਕ ਸਿੱਖ ਨੂੰ ਆਪਣੇ ਆਪ, ਹਰ ਇੱਕ ਇਨਸਾਨ ਨੂੰ ਆਪਣੇ ਜੀਵਨ ਨੂੰ ਬਦਲ ਕੇ ਇਸ ਜਿਹੜੀਆਂ ਉਪਰਾਲਿਆਂ ਦੇ ਨਾਲ ਜੁੜ ਕੇ ਜੋ ਆਪਣੇ ਜਿਵੇਂ ਅੱਜ ਦੇਖੋ ਛੁੱਟੀਆਂ ਨੇ ਸਾਡੇ ਬੱਚਿਆਂ ਨੂੰ, ਤੇ ਮੈਂ ਕਹਿੰਦਾ ਵੀ ਜਿਹੜੇ ਮਾਪੇ ਸੂਝਵਾਨ ਮਾਪੇ ਜਾਂ ਸਿਆਣੇ, ਸਾਡਾ ਫਰਜ਼ ਬਣਦਾ ਅਸੀਂ ਆਪਣੇ ਬੱਚਿਆਂ ਨਾਲ ਬੈਠੀਏ, ਆਪ ਵੀ ਬੈਠੀਏ ਤੇ ਬੱਚਿਆਂ ਨੂੰ ਵੀ ਬਿਠਾ ਕੇ ਆਪਣੇ ਕੌਮ ਦੇ ਆਪਣੇ ਸਿਧਾਂਤ ਬਾਰੇ ਵੀ ਦੱਸੀਏ ਤੇ ਆਪਣੇ ਬੱਚਿਆਂ ਨੂੰ ਆਪਣੇ ਫਰਜ਼ਾਂ ਬਾਰੇ ਵੀ ਸਮਝਾਈਏ। ਸੋ ਜ਼ਰੂਰੀ ਅੱਜ ਇਹ ਆ ਵੀ ਜਿੱਦਾਂ ਅੱਜ ਇਹ ਹੋਇਆ, ਅਸੀਂ ਵੀ ਇੱਥੇ ਆਏ ਹਾਂ ਕਿਉਂਕਿ ਸਾਨੂੰ ਵੀ ਅੱਜ ਲੱਖ ਅਸੀਂ ਸਿਆਣੇ ਆ, ਪਰ ਅਸੀਂ ਅੱਜ ਇੱਥੇ ਬੈਠ ਕੇ ਵੀ ਇੱਕ ਜਦੋਂ ਅਸੀਂ ਬੱਚਿਆਂ 'ਚ ਸੰਗਤ ਦੇ ਵਿੱਚ ਬੈਠਦੇ ਹਾਂ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਸੋ ਸੰਗਤ ਜੀ, ਬੇਨਤੀ ਆ ਵੀ ਅਸੀਂ ਅੱਜ ਜਿੱਥੇ ਜਿੱਥੇ ਸਰਕਾਰਾਂ ਤੇ ਰੋਸ ਕਰਦੇ ਹਾਂ, ਕੋਈ ਸਾਡੇ ਆਪਣੀਆਂ ਵੀ ਜ਼ਿੰਮੇਵਾਰੀਆਂ, ਫਰਜ਼ ਨੇ। ਅਸੀਂ ਆਪਣੇ ਹੱਕਾਂ ਬਾਰੇ ਤਾਂ ਜਾਣੂ ਹੋ ਗਏ ਤੇ ਪਰ ਫਰਜ਼ਾਂ ਬਾਰੇ ਜਾਣੂ ਨਹੀਂ ਹੋਏ। ਇਸ ਕਰਕੇ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਆਪਣੇ ਆਪ ਨੂੰ ਵੀ ਸੰਭਾਲੀਏ ਤੇ ਆਪਣੇ ਬੱਚਿਆਂ ਨੂੰ ਵੀ ਸੰਭਾਲੀਏ। ਇੰਨਾ ਹੀ ਕਹਿੰਦਾ ਹੋਇਆ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਜਦੋਂ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਂਦੇ ਆ ਤੇ ਉਹਦਾ ਜਿੱਦਾਂ ਕਿਤੇ ਆਪਾਂ ਦੂਜੇ ਬੱਚਿਆਂ ਨੂੰ ਸਮਝਦੇ ਵੀ ਸਾਡੇ ਵਾਸਤੇ ਆਹ ਜ਼ਰੂਰੀ ਹੈ, ਤੇ ਸਭ ਤੋਂ ਵੱਡਾ ਜ਼ਰੂਰੀ ਹੈ ਵੀ ਆਪਣੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਪਤਾ, ਸਾਡੇ ਫਰਜ਼ਾਂ ਬਾਰੇ ਪਤਾ ਹੋਵੇ, ਸਾਨੂੰ ਅਸੀਂ ਇਨਸਾਨ ਬਣਨਾ ਕਿੱਦਾਂ। ਇੱਦਾਂ ਇਸ ਜਿਹੜੇ ਵੀ ਸੰਸਥਾਵਾਂ ਆਉਂਦੀਆਂ ਨੇ, ਸਾਨੂੰ ਆਪਣੇ ਬੱਚਿਆਂ ਨੂੰ ਸਮਾਂ ਕੱਢ ਕੇ ਔਰ ਸਾਨੂੰ ਇਹਨਾਂ ਉਪਰਾਲਿਆਂ ਵਿੱਚ ਜਿਹੜੇ ਕੈਂਪ ਲੱਗ ਰਹੇ ਆ, ਗੁਰਮਤਿ ਸਿਖਲਾਈ ਕੈਂਪ, ਉਹਨਾਂ 'ਚ ਹਿੱਸਾ ਲੈਣਾ ਚਾਹੀਦਾ ਹੈ। ਇੰਨੀਆਂ ਹੀ ਬੇਨਤੀਆਂ ਕਰਦਾ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਦੇ ਪ੍ਰੋਗਰਾਮ ਬਾਰੇ, ਨੇਕ ਉਪਰਾਲੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰਾਲਾ ਤਾਂ ਵੇਖੋ ਜੀ, ਹੁਣ ਨੇਕ ਹੈ ਜਾਂ ਇਹਨੂੰ ਕਿਸ ਢੰਗ ਨਾਲ ਲੈਂਦੀ ਹੈ ਸੰਗਤ, ਫੈਸਲਾ ਕਰੂ, ਹੈ ਨਾ। ਸਾਡੇ ਵੱਲੋਂ ਇੱਕ ਯਤਨ ਸੀਗਾ, ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਵੱਡੇ ਵੱਡੇ ਜੋੜ ਮੇਲਿਆਂ ਤੇ ਸੰਗਤ ਆਪਣੀ ਜਾਂਦੀ ਹੈ ਨਾ ਜੀ, ਤਾਂ ਤੁਹਾਡੇ ਵਰਗੇ ਭਰਾ ਪੱਤਰਕਾਰ ਜਦ ਉਹਨਾਂ ਨੂੰ ਪੁੱਛਦੇ ਆ ਵੀ ਫਤਿਹਗੜ੍ਹ ਸਾਹਿਬ ਆਏ ਹੋ, ਇੱਥੇ ਕੀ ਲੈਣ ਆਏ ਹੋ, ਜਾਂ ਚਮਕੌਰ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਤੇ, ਤਾਂ ਉਹਨਾਂ 'ਚ ਬਹੁਤਿਆਂ ਦੇ ਜਿਹੜੇ ਜਵਾਬ ਉਹ ਨਿਰਾਸ਼ਾਵਾਦੀ ਹੁੰਦੇ ਆ। ਤਾਂ ਅਸੀਂ ਇਹ ਮਹਿਸੂਸ ਕੀਤਾ ਕਿ ਗੁਰਦੁਆਰਾ ਸਾਹਿਬ ਸਾਡੇ ਜਿਹੜੇ ਆ ਨਾ ਜੀ, ਜਿਹੜੇ ਸਾਡੇ ਸਕੂਲ ਸੀ ਜਿਨ੍ਹਾਂ ਨੇ ਸਾਨੂੰ ਧਾਰਮਿਕ ਸਿੱਖਿਆ ਦੇਣੀ ਸੀ, ਉਹ ਬਹੁਤੇ ਉਹ ਨਹੀਂ ਕਰ ਰਹੇ ਜੋ ਉੱਥੇ ਹੋਣਾ ਚਾਹੀਦਾ। ਤੋ ਕੇਵਲ ਬੱਚਿਆਂ ਦਾ ਹੀ ਨਹੀਂ, ਅਸੀਂ ਮਹਿਸੂਸ ਕੀਤਾ ਕਿ ਸਾਡੇ ਤਾਂ 60, 70, 80 ਸਾਲ ਵਾਲੇ ਵੀ ਉਹ ਬੰਦੇ ਹੈਗੇ ਆ ਜਿਨ੍ਹਾਂ ਨੂੰ 10 ਗੁਰੂ ਸਾਹਿਬਾਂ ਦਾ ਨਾਮ ਹੀ ਜ਼ਬਾਨੀ ਯਾਦ ਨਹੀਂ। ਤੋ ਜਦੋਂ ਕਿ ਪਤਿਤ ਪੁਣੇ ਦੀ ਗੱਲ ਚੱਲਦੀ ਆ, ਨਸ਼ਿਆਂ ਦੀ ਗੱਲ ਚੱਲਦੀ ਆ, ਭਰੂਣ ਹੱਤਿਆ ਦੀ ਗੱਲ ਚੱਲਦੀ ਆ, ਸਮਾਜਿਕ ਬੁਰਾਈਆਂ ਦੀ ਗੱਲ ਚੱਲਦੀ ਆ, ਤਾਂ ਉਹਨੂੰ ਬੰਦਾ ਜਿਹੜਾ ਬਚ ਸਕਦਾ ਜੇ ਉਹਨੂੰ ਗਿਆਨ ਹੋਊਗਾ ਤਾਂ ਜੀ। ਤੋ ਗਿਆਨ ਦੇ ਪੱਖ ਤੋਂ ਤਾਂ ਲੈਵਲ ਸਾਡਾ ਇੱਥੇ ਥੱਲੇ ਜਾ ਵੜਿਆ ਇੰਨਾ ਕਿ ਸਾਨੂੰ ਤਾਂ 10 ਗੁਰੂ ਸਾਹਿਬਾਂ ਦਾ ਨਾਂ ਹੀ ਨਹੀਂ ਯਾਦ ਰਿਹਾ ਜੀ, 100 ਚੋਂ 70% ਸਿੱਖਾਂ ਨੂੰ ਤਾਂ। ਤੋ ਅਸੀਂ ਇੱਕ ਸੋਚਿਆ ਬਹੁਤ ਵਾਰੀ ਮੀਟਿੰਗਾਂ ਮੂਟਿੰਗਾਂ ਕਰਨ ਤੋਂ ਬਾਅਦ ਕਿ ਆਪਾਂ ਜ਼ਮੀਨੀ ਪੱਧਰ ਤੇ ਤੁਰੀਏ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿੰਨਾ ਕੁ ਆਪਾਂ ਸਮਝਾ ਸਕਦੇ ਹਾਂ, ਸਮਝਾ ਤਾਂ ਆਪਾਂ ਉਨਾ ਹੀ ਸਕਾਂਗੇ ਜਿੰਨੀ ਕੁ ਆਪਣੇ ਕੋਲੇ ਸਮਝ ਹੈ ਜੀ, ਹੈ ਨਾ। ਤੋ ਇਹ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਅਸੀਂ ਬਹੁਤ ਸਮਝਾ ਲਿਆ ਜਾਂ ਸਮਝਾ ਸਕਾਂਗੇ, ਇਹ ਤਾਂ ਗੁਰੂ ਸਾਹਿਬ ਜਾਣਦੇ ਆ। ਤੋ ਯਤਨ ਜ਼ਰੂਰ ਆਰੰਭ ਕੀਤੇ ਆ ਕਿ ਸਾਡਾ ਆਉਣ ਵਾਲਾ ਕੱਲ੍ਹ ਹੀ ਘੱਟੋ ਘੱਟ ਰੌਸ਼ਨ ਹੋਵੇ। ਤਾਂ ਜਿਨ੍ਹਾਂ ਨੇ ਜਿਵੇਂ ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਹੁੰਦਾ ਨਾ, ਅੱਜ ਦੇ ਬੱਚੇ ਕੱਲ੍ਹ ਦੇ ਨੇਤਾ। ਤੋ ਅਸੀਂ ਸਾਰੇ ਸਿੰਘ ਇਹ ਵੀ ਸੋਚਦੇ ਹੁੰਦੇ ਕਿ ਅੱਜ ਦੇ ਬੱਚੇ ਕੱਲ੍ਹ ਦੇ ਵਾਰਸ ਵੀ ਆ। ਤੋ ਵਾਰਸ, ਵਿਰਸਾ ਤੇ ਵਿਰਾਸਤ, ਇਹ ਸ਼ਬਦ ਤਾਣੇ ਪੇਟੇ ਵਾਂਗੂ ਓਤ ਪੋਤ ਆ।
ਇੱਕ ਵਾਰਸ ਆਪਣੇ ਵਿਰਸੇ ਤੋਂ ਜਾਣੂ ਹੀ ਨਹੀਂ ਤਾਂ ਵਿਰਾਸਤ ਦੀ ਰਾਖੀ ਕੀ ਕਰੂਗਾ? ਇਸ ਲਈ ਇੱਕ ਯਤਨ ਹੈ ਜੀ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸ਼ਬਦ ਵਰਤਣੇ ਪੈਂਦੇ ਆ, ਕੁਝ ਸਿਖਾ ਸਕੀਏ। ਸਾਨੂੰ ਤਾਂ ਕਈ ਵਾਰੀ ਲੱਗਦਾ ਵੀ ਅਸੀਂ ਸਿੱਖ ਰਹੇ ਇਹਨਾਂ ਤੋਂ ਸਗੋਂ। ਬੱਚਿਆਂ ਦੇ ਕਈ ਵਾਰ ਨਾ ਜੀ ਕਲਾਸਾਂ 'ਚ, ਗੁਰਮਤਿ ਕਲਾਸ 'ਚ ਇਹੋ ਜਿਹੇ ਸਵਾਲ ਹੁੰਦੇ ਆ ਵੀ ਉਹਨਾਂ ਤੋਂ ਐਂ ਲੱਗਦਾ ਸਿੱਖ ਰਹੇ ਹਾਂ। ਤਾਂ ਸ਼ਾਇਦ ਫਿਰ ਕਦੇ ਐਂ ਵੀ ਲੱਗਦਾ ਵੀ ਗੁਰੂ ਸਾਹਿਬ ਨੇ ਸਾਨੂੰ ਸਿੱਖ ਸ਼ਾਇਦ ਕਿਹਾ ਵੀ ਤਾਂ ਹੀ ਹੈ ਕਿ ਅਸੀਂ ਸਾਰੇ ਸਿੱਖਦੇ ਹੀ ਰਹੀਏ ਇੱਕ ਦੂਜੇ ਤੋਂ, ਬੱਚੇ ਸਾਥੋਂ ਸਿੱਖੀ ਜਾਣ, ਅਸੀਂ ਬੱਚਿਆਂ ਤੋਂ ਸਿੱਖੀ ਚੱਲੀਏ, ਜਿੱਥੇ ਵੀ ਕੋਈ ਸਿੱਖਣ ਵਾਲੀ ਗੱਲ ਸਿੱਖਦੇ ਰਹੀਏ। ਅਤੇ ਇਸ ਇੱਛਾ ਨੂੰ ਲੈ ਕੇ ਅਸੀਂ ਇਹ ਕਾਰਜ ਸ਼ੁਰੂ ਕੀਤੇ ਸੀ ਵੱਖ-ਵੱਖ ਪਿੰਡਾਂ 'ਚ। ਪਹਿਲਾਂ ਅਸੀਂ ਪ੍ਰੋਗਰਾਮ ਕੀਤਾ ਸੀ ਢੀਮਾਂ ਵਾਲੀ ਕੋਟਕਪੂਰਾ ਬਲਾਕ 'ਚ, ਲਗਭਗ 14 ਪਿੰਡਾਂ ਦੇ ਬੱਚੇ ਸੀ ਜੀ। ਇੱਥੇ ਅਸੀਂ ਫਿਰ 10 ਕੁ ਪਿੰਡ ਚੁਣੇ। ਬਹੁਤੇ ਸਾਡੇ ਕੋਲੇ ਉਹ ਸੀ ਜਿਹੜੇ ਦਰਿਆ ਦੇ ਅੰਦਰਲੇ ਖੇਤਰ 'ਚ ਪੈਂਦੇ ਆ, ਮੰਡ ਏਰੀਏ 'ਚੋਂ। ਤੋਂ ਬੜਾ ਸੰਗਤ ਨੇ ਪਿਆਰ ਦਿੱਤਾ। ਬੇਸ਼ੱਕ ਮੰਡ ਏਰੀਏ 'ਚ ਕੰਮ ਦੀ ਰੁੱਤ ਜੀ, ਮਿਰਚਾਂ ਦੀ ਤੁੜਵਾਈ, ਮੱਕੀ ਦੀ ਸਾਂਭ ਸੰਭਾਲ, ਪਨੀਰੀਆਂ ਦੀ ਬੀਜ ਬਿਜਾਈ, ਪਰ ਫਿਰ ਵੀ ਗੁਰਦੁਆਰਾ ਸਾਹਿਬਾਂ ਦੇ ਸੇਵਾਦਾਰਾਂ ਨੇ, ਪ੍ਰਬੰਧਕਾਂ ਨੇ ਅਤੇ ਖਾਸ ਕਰਕੇ ਇਹ ਫਤਿਹਵਾਲਾ ਜਿਹੜਾ ਮੈਮੋਰੀਅਲ ਸੈਕੰਡਰੀ ਸਕੂਲ ਆ, ਇੱਥੋਂ ਦੇ ਤਾਂ ਸਾਰੇ ਸਟਾਫ ਨੇ ਜੀ ਸ਼ੁਰੂ ਤੋਂ ਲੈ ਕੇ ਸਾਡਾ ਪੇਪਰ ਤਿਆਰ ਕਰਨ 'ਚ, ਬੱਚਿਆਂ ਦੇ ਪਿੰਡ ਪਿੰਡ ਜਾ ਕੇ ਪੇਪਰ ਲੈਣ 'ਚ, ਰਿਜ਼ਲਟ ਤਿਆਰ ਕਰਨ 'ਚ, ਤੋਂ ਅੱਜ ਦੀ ਜਿਹੜੀ ਹੈ ਇਨਾਮ ਵੰਡ ਸਮਾਗਮ ਦੀ ਜਿਹੜੀ ਹੈ ਸਾਰੀ ਸੇਵਾ ਬੜੀ ਤਨਦੇਹੀ ਨਾਲ ਨਿਭਾਈ ਇਹਨਾਂ ਨੇ।
ਬੱਚਿਆਂ 'ਚ ਉਤਸ਼ਾਹ ਸੀ?
ਬੱਚਿਆਂ 'ਚ ਬੜੀ ਖੁਸ਼ੀ ਸੀ ਅਤੇ ਸਾਨੂੰ ਇਸ ਗੱਲ ਤੋਂ ਵੀ ਖੁਸ਼ੀ ਹੋਈ ਕਿ ਬਹੁਤ ਪਿੰਡਾਂ ਦੇ ਬੱਚੇ ਜਿਨ੍ਹਾਂ ਨੇ ਨਾ ਜੀ ਸਾਨੂੰ ਜਾਣ ਲੱਗਿਆ ਹੁਣ ਕਹਿ ਕੇ ਗਏ ਵੀ ਸਾਡੇ ਪਿੰਡ ਫੇਰ ਆਇਓ, ਕਦੋਂ ਆਓਗੇ, ਕਈ ਪੁੱਛ ਕੇ ਗਏ ਹਨ। ਤਾਂ ਸਾਨੂੰ ਇਸ ਗੱਲ ਤੋਂ ਸੰਤੁਸ਼ਟੀ ਹੋਈ ਕਿ ਸਾਡੀ ਜਿਹੜੀ ਆ ਉਹ ਘਾਲ ਥਾਂ ਪਈ ਹੈ, ਬੱਚਿਆਂ ਨੇ ਵੀ ਸਾਡੀ ਇਹ ਸੇਵਾ ਨੂੰ ਪ੍ਰਵਾਨ ਕੀਤਾ ਅਤੇ ਖੁਸ਼ੀ ਇਸ ਗੱਲ ਦੀ। ਅੱਗੇ ਕਾਮਨਾ ਹੀ ਆ ਗੁਰੂ ਸਾਹਿਬ ਅੱਗੇ ਕਿ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ, ਪਿਆਰ ਦਿੰਦੀਆਂ ਰਹਿਣ, ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ ਤਾਂ ਇਹ ਸੇਵਾ ਜਿਹੜੀ ਹੈ ਚੱਲਦੀ ਰਹੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਲਕਾਰ ਸਿੰਘ ਜੀ, ਯੁਵਕ ਸੇਵਾਵਾਂ ਕਲੱਬ ਮੱਲਾਂਵਾਲਾ ਔਰ ਗੁਰਮਿਤ ਪ੍ਰਚਾਰ ਜਥਾ ਮੱਲਾਂਵਾਲਾ, ਇਹਨਾਂ ਵੱਲੋਂ ਵਿਸ਼ਵ ਸਿੱਖ ਕੌਂਸਲ ਦੇ ਸਹਿਯੋਗ ਨਾਲ ਔਰ ਮੀਰੀ ਪੀਰੀ ਜਿਹੜੀ ਸੰਸਥਾ ਆ ਸਲੀਣਾ ਸਾਹਿਬ, ਉਹਨਾਂ ਸਾਰਿਆਂ ਦੇ ਸਾਂਝੇ ਉਦਮਾਂ ਦੇ ਸਦਕਾ ਪਿਛਲੇ ਬਹੁਤ ਸਾਰੇ ਦਿਨਾਂ ਦੇ ਵਿੱਚ ਇਹਨਾਂ ਨੇ ਰਲ ਮਿਲ ਕੇ ਵੱਖਰੇ ਵੱਖਰੇ ਥਾਵਾਂ ਤੇ ਜਾ ਕੇ, ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਵਾ ਉਹ ਪ੍ਰਚਾਰ ਕੀਤਾ। ਗੁਰਮਤ ਨਾਲ ਸੰਬੰਧਿਤ ਧਾਰਮਿਕ ਪ੍ਰੀਖਿਆਵਾਂ ਨੇ ਜਿਹੜੀਆਂ ਉਹ ਇਹਨਾਂ ਨੇ ਆਰਗੇਨਾਈਜ਼ ਕੀਤੀਆਂ ਔਰ ਇਹਨਾਂ ਧਾਰਮਿਕ ਪ੍ਰੀਖਿਆਵਾਂ ਦਾ ਨਤੀਜਾ ਵਾ ਜਿਹੜਾ ਉਹ ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫਤਿਹਵਾਲਾ ਦੇ ਵਿੱਚ ਜਿਹੜਾ ਵਾ ਉਹ ਐਲਾਨਿਆ ਗਿਆ।
ਇਸ ਦੇ ਨਾਲ ਹੀ ਇਸ ਪੂਰੇ ਦੇ ਪੂਰੇ ਸਮਾਗਮ ਦੀ ਆਰੰਭਤਾ ਜਿਹੜੀ ਉਹ ਬੱਚਿਆਂ ਵੱਲੋਂ ਸ਼ਬਦ ਗਾਇਨ ਦੇ ਨਾਲ ਕੀਤੀ ਗਈ। ਉਸ ਤੋਂ ਬਾਅਦ ਆਏ ਹੋਏ ਜਿੰਨੇ ਵੀ ਪਤਵੰਤੀਆਂ ਧਾਰਮਿਕ ਸ਼ਖਸੀਅਤਾਂ ਸੀ, ਉਹਨਾਂ ਨੂੰ ਬਾਬਾ ਜੀ ਹੁਣਾਂ ਵੱਲੋਂ, ਬਾਬਾ ਬਲਕਾਰ ਸਿੰਘ ਜੀ ਹੁਣਾਂ ਵੱਲੋਂ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਨਾਲ ਹੀ ਜਿਹੜੇ ਧਾਰਮਿਕ ਪ੍ਰੀਖਿਆ ਸੀ ਔਰ ਉਸ ਤੋਂ ਇਲਾਵਾ ਜੋ ਅੱਜ ਕੁਛ ਮਨੋਰੰਜਕ ਖੇਡਾਂ ਨੇ ਜਿਹੜੀਆਂ ਬੱਚਿਆਂ ਦੀਆਂ ਉਹ ਕਰਵਾਈਆਂ ਗਈਆਂ, ਉਹਨਾਂ ਦੇ ਵਿੱਚ ਵੀ ਅੱਵਲ ਰਹਿਣ ਵਾਲੇ ਜਿਹੜੇ ਵਿਦਿਆਰਥੀ ਸੀਗੇ ਉਹਨਾਂ ਨੂੰ ਅੱਜ ਇਨਾਮ ਤਕਸੀਮ ਕੀਤੇ ਗਏ। ਇਸ ਤੋਂ ਇਲਾਵਾ ਸਕੂਲ ਦੀ ਟੀਮ, ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੀ ਜਿਹੜੀ ਗੱਤਕਾ ਟੀਮ ਹੈ, ਉਸ ਟੀਮ ਨੇ ਵੀ ਅੰਤ ਦੇ ਵਿੱਚ ਜਿਹੜਾ ਵਾ ਉਹ ਬਹੁਤ ਵਧੀਆ ਗੱਤਕੇ ਦੀ ਪੇਸ਼ਕਾਰੀ ਹੈ ਜਿਹੜੀ ਉਹ ਕੀਤੀ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹੇ ਉਪਰਾਲੇ ਆ ਜਿਹੜੇ ਸਮੇਂ-ਸਮੇਂ ਤੇ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਬੱਚੇ ਆਪਣੇ ਸਿੱਖ ਵਿਰਸੇ ਨਾਲ, ਸਿੱਖ ਫੁਲਵਾੜੀ ਨਾਲ, ਸਿੱਖ ਸਿਧਾਂਤਾਂ ਦੇ ਨਾਲ ਜੁੜੇ ਰਹਿ ਸਕਣ।